ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਭਰਮੇ ਟੀਂਡੇ ਦੀ ਸਬਜ਼ੀ। ਮਾਲਵੇ ਦੇ ਵਿੱਚ ਇਹਨੂੰ ਟਿੰਡੋ ਵੀ ਬੋਲਿਆ ਜਾਂਦਾ, ਟਿੰਡੀਆਂ ਵੀ ਬੋਲਿਆ ਜਾਂਦਾ। ਸਾਰੇ ਇਲਾਕਿਆਂ ਦੀ ਆਪੋ ਆਪਣੀ ਬੋਲੀ ਹੁੰਦੀ ਆ। ਦੋਨੇ ਪਾਸਿਆਂ ਤੋਂ ਆਪਾਂ ਇਹਨੂੰ ਕੱਟਤਾ, ਜਿੱਥੋਂ ਆਪਾਂ ਤੋੜਦੇ ਹਾਂ ਉੱਥੋਂ ਵੀ ਤੇ ਬੈਕ ਸਾਈਡ ਤੋਂ ਵੀ। ਚੰਗੀ ਤਰ੍ਹਾਂ ਧੋ ਕੇ ਆਪਾਂ ਤਿਆਰ ਕਰੀਆਂ ਸੀ ਤੇ ਫਿਰ ਇਹਦੇ ਵਿੱਚ ਆਪਾਂ ਕੱਟ ਲਾਉਣਾ ਜੀ। ਥੱਲਿਓਂ ਇਹ ਜੁੜੀ ਹੋਈ ਹੋਣੀ ਚਾਹੀਦੀ ਆ, ਮੂੰਹ ਵਾਲੇ ਪਾਸੇ ਕੱਟ ਲਾਉਣਾ ਜਿੱਥੋਂ ਆਪਾਂ ਤੋੜਦੇ ਹਾਂ। ਬੈਕ ਸਾਈਡ ਤੋਂ ਇਹਨੂੰ ਤੁਸੀਂ ਜੁੜੇ ਹੋਏ ਰੱਖਿਓ। ਤੁਸੀਂ ਚਾਹੋ ਤਾਂ ਇਹਨੂੰ ਛਿੱਲ ਵੀ ਸਕਦੇ ਹੋ, ਪਰ ਬਿਲਕੁਲ ਕੱਚੀ ਕੱਚੀਆਂ ਟਿੰਡੀਆਂ ਸੀਗੀਆਂ, ਖੇਤ ਦੀਆਂ ਲਿਆਂਦੀਆਂ ਹੋਈਆਂ ਤਾਜ਼ੀਆਂ, ਸੋ ਮੈਂ ਇਹਨੂੰ ਨਹੀਂ ਛਿੱਲਿਆ। ਛੋਟੀਆਂ ਛੋਟੀਆਂ ਲੈਣੀਆਂ ਨੇ, ਵੱਡੇ ਸਾਈਜ਼ ਦੀਆਂ ਟਿੰਡੀਆਂ ਨਹੀਂ ਲੈਣੀਆਂ ਤੇ ਕੱਚੀਆਂ ਲੈਣੀਆਂ ਨੇ ਬਿਲਕੁਲ ਵੀ। ਜਿਹੜੀ ਟਿੰਡੀ ਆ ਤੁਹਾਡੀ ਪੱਕੀ ਨਹੀਂ ਹੋਣੀ ਚਾਹੀਦੀ। ਜੇ ਪੱਕੀਆਂ ਨੇ ਤਾਂ ਫਿਰ ਤੁਸੀਂ ਜਿਹੜੀ ਵਿੱਚੋਂ ਬੀਜ ਆ ਉਹਨੂੰ ਕੱਢ ਕੇ ਸਾਰੀ ਖਾਲੀ ਕਰ ਦੇਣੀ ਆ, ਫਿਰ ਉਹਦੇ 'ਚ ਵੀ ਤੁਸੀਂ ਮਸਾਲਾ ਭਰ ਸਕਦੇ ਹੋ। ਲਓ ਜੀ, ਇੱਧਰ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ। ਟਿੰਡੀਆਂ ਸਾਰੀਆਂ ਆਪਾਂ ਉਸੇ ਤਰੀਕੇ ਨਾਲ ਕੱਟ ਕੇ ਤਿਆਰ ਕਰ ਲਈਆਂ। ਅਦਰਕ ਲਿਆ, ਹਰੀ ਮਿਰਚ, ਪਿਆਜ਼ ਤੇ ਲਸਣ। ਲਸਣ ਆਪਾਂ ਕਾਫੀ ਸਾਰਾ ਪਾਇਆ, ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ ਜਿੰਨਾ ਤੁਸੀਂ ਖਾਂਦੇ ਹੋ। ਇਹਦਾ ਕੁੰਡੇ ਦੇ ਵਿੱਚ ਰਗੜ ਕੇ ਆਪਾਂ ਪੇਸਟ ਬਣਾ ਲਾਂਗੇ। ਜਿਹੜੀ ਤਾਜ਼ੀ ਲਸਣ ਆਪਾਂ ਕੁੱਟ ਕੇ ਪਾਉਂਦੇ ਹਾਂ, ਉਹ ਬਹੁਤ ਸਾਰੇ ਮਸਾਲਿਆਂ ਦਾ ਕੰਮ ਕਰਦੀ ਆ। ਤੁਸੀਂ ਕੱਟ ਕੇ ਵੀ ਪਾ ਕੇ ਦੇਖਿਓ ਤੇ ਕੁੱਟ ਕੇ ਵੀ ਪਾ ਕੇ ਦੇਖਿਓ, ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ ਸਬਜ਼ੀ ਦੇ ਟੇਸਟ ਦੇ ਵਿੱਚ। ਲਓ ਜੀ, ਥੋੜ੍ਹਾ ਜਿਹਾ ਪਹਿਲਾਂ ਆਪਾਂ ਪਿਆਜ਼ ਵਗੈਰਾ ਨੂੰ ਕੁੱਟ ਲਿਆ ਸੀ ਤੇ ਹੁਣ ਆਪਾਂ ਪਾਵਾਂਗੇ ਜੀ ਬੇਸਿਕ ਮਸਾਲੇ, ਲੂਣ, ਮਿਰਚ, ਹਲਦੀ। ਬਿਲਕੁਲ ਥੋੜ੍ਹੀ ਜਿਹੀ ਮੈਂ ਕਾਲੀ ਮਿਰਚ ਪਾਈ ਹੈ ਤੇ ਨਾਲ ਹੀ ਮੈਂ ਗਰਮ ਮਸਾਲਾ ਵੀ ਪਾਤਾ ਥੋੜ੍ਹਾ ਜਿਹਾ। ਤੁਸੀਂ ਚਾਹੋ ਇੱਥੇ ਚਾਟ ਮਸਾਲਾ ਪਾ ਸਕਦੇ ਹੋ, ਆਮਚੂਰ ਪਾਊਡਰ ਪਾ ਸਕਦੇ ਹੋ, ਭੁੰਨੇ ਹੋਏ ਜੀਰੇ ਧਨੀਏ ਦਾ ਪਾਊਡਰ ਪਾ ਸਕਦੇ ਹੋ ਜਾਂ ਬਿਨਾਂ ਕਿਸੇ ਮਸਾਲੇ ਤੋਂ ਵੀ ਬਣਾ ਸਕਦੇ ਹਾਂ। ਜਿਹੜੀਆਂ ਸਿੰਪਲ ਸਬਜ਼ੀਆਂ ਹੁੰਦੀਆਂ ਨੇ ਸਧਾਰਨ, ਉਹ ਜ਼ਿਆਦਾ ਸਵਾਦ ਹੁੰਦੀਆਂ ਨੇ, ਉਹਨਾਂ ਦੇ ਵਿੱਚ ਬਹੁਤੇ ਮਸਾਲੇ ਨਹੀਂ ਹੁੰਦੇ। ਜਿੰਨਾ ਸਾਦਾ ਖਾਣਾ ਬਣਾਉਂਗੇ ਉਨਾ ਜ਼ਿਆਦਾ ਸਵਾਦ ਲੱਗੂਗਾ। ਇੱਕ ਵਾਰੀ ਬਣਾ ਕੇ ਦੇਖਿਓ ਸਿੰਪਲ ਖਾਣਾ। ਚੰਗੀ ਤਰ੍ਹਾਂ ਆਪਾਂ ਇਹਨੂੰ ਮਸਾਲੇ ਨੂੰ ਰਗੜ ਕੇ ਤਿਆਰ ਕਰ ਲਾਂਗੇ। ਜਿੰਨਾ ਵਧੀਆ ਆਪਾਂ ਆਪਣਾ ਮਸਾਲਾ ਰਗੜਾਂਗੇ, ਉਨੀ ਜ਼ਿਆਦਾ ਸਵਾਦ ਆ ਜਿਹੜੀ ਆਪਣੀ ਸਬਜ਼ੀ ਬਣੂਗੀ ਤੇ ਜਿਹੜਾ ਉਹਦਾ ਮਸਾਲਾ ਉਨਾ ਜ਼ਿਆਦਾ ਵਧੀਆ ਬਣੂਗਾ। ਕੁੰਡੇ ਨੂੰ, ਘੋਟੇ ਨੂੰ ਸੌਰੀ, ਆਪਾਂ ਪੂੰਝ ਦਿੰਦੇ ਹਾਂ ਹੱਥਾਂ ਦੇ ਨਾਲ। ਤੁਸੀਂ ਕਿਸੇ ਮਿਕਸੀ ਵਗੈਰਾ ਦੇ ਵਿੱਚ ਕੁੱਟ ਸਕਦੇ ਹੋ, ਪਰ ਬਿਲਕੁਲ ਵੀ ਇਹ ਟੇਸਟ ਨਹੀਂ ਆਉਣਾ ਕੁੰਡੇ ਘੋਟੇ ਵਾਲਾ ਤੇ ਬਾਕੀ ਉਹਦੇ 'ਚ ਜ਼ਿਆਦਾ ਬਰੀਕ ਹੋ ਜਾਂਦਾ। ਉਹਦੇ ਨਾਲੋਂ ਚੰਗਾ ਵੀ ਤੁਸੀਂ ਬਰੀਕ ਬਰੀਕ ਕੱਟ ਸਕਦੇ ਹੋ ਮਸਾਲਿਆਂ ਨੂੰ, ਪਿਆਜ਼, ਲਸਣ ਤੇ ਅਦਰਕ, ਹਰੀ ਮਿਰਚ ਨੂੰ। ਲਓ ਜੀ, ਹੱਥਾਂ ਦੇ ਨਾਲ ਆਪਾਂ ਦਬਾ ਦਬਾ ਕੇ ਚਾਰੇ ਕੱਟਾਂ ਦੇ ਵਿੱਚ ਮਸਾਲਾ ਭਰ ਦਾਂਗੇ। ਜਿੰਨਾ ਵੀ ਭਰਿਆ ਗਿਆ ਉਨਾ ਮਸਾਲਾ ਆਪਾਂ ਭਰ ਲਾਂਗੇ, ਪਰ ਧਿਆਨ ਰੱਖਣਾ ਟੁੱਟਣੀ ਬਿਲਕੁਲ ਨਹੀਂ ਚਾਹੀਦੀ ਕੋਈ ਵੀ ਟਿੰਡੀ। ਟਿੰਡਾ ਜਿਹੜਾ ਆਪਣਾ ਟੁੱਟਣਾ ਨਹੀਂ ਚਾਹੀਦਾ। ਚਮਚੇ ਨਾਲ ਨਹੀਂ ਭਰਿਆ ਜਾਂਦਾ ਮਸਾਲਾ, ਤੁਸੀਂ ਟਰਾਈ ਕਰ ਲਿਓ ਜੇ ਤੁਹਾਡੇ ਤੋਂ ਭਰਿਆ ਗਿਆ, ਮੇਰੇ ਤੋਂ ਨਹੀਂ ਭਰਿਆ ਗਿਆ। ਸੋ ਆਪਾਂ ਇਹਨੂੰ ਹੱਥਾਂ ਨਾਲ ਹੀ ਭਰਾਂਗੇ। ਜਿਹੜਾ ਵਾਧੂ ਮਸਾਲਾ ਉਹਨੂੰ ਆਪਾਂ ਉੱਤੋਂ ਸਾਫ਼ ਕਰ ਦੇਣਾ। ਇਸੇ ਤਰੀਕੇ ਦੇ ਨਾਲ ਆਪਾਂ ਸਾਰੀਆਂ ਟਿੰਡੀਆਂ ਨੂੰ ਭਰ ਕੇ ਤਿਆਰ ਕਰ ਲਾਂਗੇ। ਕੋਈ ਬਹੁਤਾ ਟਾਈਮ ਨਹੀਂ ਲੱਗਦਾ, ਸਿਰਫ 5-7 ਮਿੰਟ ਹੀ ਲੱਗਦੇ ਆ ਤੇ ਨਾ ਹੀ ਇਹ ਸਬਜ਼ੀ ਨੂੰ ਬਣਨ ਤੇ ਟਾਈਮ ਲੱਗਦਾ। ਕੱਟੀ ਵੀ ਬਹੁਤ ਛੇਤੀ ਜਾਂਦੀ ਹੈ ਤੇ ਬਣ ਕੇ ਵੀ ਸਾਰੀ ਜਦੋਂ ਆਪਾਂ ਵਿੱਚ ਪਾ ਦਿੰਦੇ ਹਾਂ ਕੜਾਹੀ ਦੇ, 5-4 ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਂਦੀ ਆ। ਬਹੁਤ ਸੌਖੀ ਸਬਜ਼ੀ ਆ ਤੇ ਬਹੁਤ ਜ਼ਿਆਦਾ ਸਵਾਦ ਬਣਦੀ ਆ। ਇੱਕ ਵਾਰੀ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਲਓ ਜੀ, ਚੁੱਲ੍ਹੇ 'ਚ ਮਚਾ ਲੈਂਦੇ ਆਪਾਂ ਅੱਗ। ਉਧਰ ਸਾਰੀਆਂ ਟਿੰਡੀਆਂ ਮੈਂ ਭਰਤੀਆਂ। ਸਾਰਾ ਸਮਾਨ ਆਪਾਂ ਪਹਿਲਾਂ ਹੀ ਤਿਆਰ ਕਰਕੇ ਰੱਖ ਲੈਣਾ, ਫਿਰ ਬਿਲਕੁਲ ਵੀ ਟਾਈਮ ਨਹੀਂ ਲੱਗਦਾ।
ਕਾਗਜ਼ ਲਾ ਕੇ ਆਪਾਂ ਚੁੱਲ੍ਹੇ ਤੇ ਅੱਗ ਮਚਾ ਲੈਣੀ ਆ। ਜਿਹੜਾ ਚੁੱਲ੍ਹੇ ਤੇ ਖਾਣਾ ਪੱਕਦਾ ਉਹਦਾ ਸਵਾਦ ਵੱਖਰਾ, ਗੈਸ ਤੇ ਉਹ ਸਵਾਦ ਨਹੀਂ ਆਉਂਦਾ। ਬਸ ਮਜਬੂਰੀ ਹੋ ਜਾਂਦੀ ਆ ਵੀ ਗਰਮੀ ਬਹੁਤ ਜ਼ਿਆਦਾ ਹੁੰਦੀ ਆ ਤੇ ਆਪਣੇ ਚੁੱਲ੍ਹੇ ਤੇ ਧੁੱਪ ਵੀ ਹੁੰਦੀ ਆ, ਜਦੋਂ ਤੱਕ ਛਾਂ ਆਉਂਦੀ ਆ ਉਦੋਂ ਤੱਕ ਥੋੜ੍ਹਾ ਲੇਟ ਹੋ ਜਾਂਦਾ। ਪਿੰਡਾਂ ਦੇ ਵਿੱਚ ਜਿਹੜੀ ਰੋਟੀ ਪਾਣੀ ਆ ਉਹ ਬਹੁਤ ਛੇਤੀ ਖਾਧਾ ਜਾਂਦਾ, ਸੋ ਆਪਾਂ ਫਿਰ ਗੈਸ ਤੇ ਕਰ ਲੈਂਦੇ ਹਾਂ, ਸਰਦੀ ਦੇ ਵਿੱਚ ਇਹ ਦਿੱਕਤ ਨਹੀਂ ਆਉਂਦੀ। ਲਓ ਜੀ, ਆਪਾਂ ਪਾਇਆ ਸਰ੍ਹੋਂ ਦਾ ਤੇਲ, ਬਿਲਕੁਲ ਵੀ ਜ਼ਿਆਦਾ ਨਹੀਂ ਪਾਉਣਾ, ਉਨਾ ਹੀ ਤੜਕਾ ਪਾਉਣਾ ਜਿੰਨਾ ਆਪਾਂ ਨੋਰਮਲ ਸਬਜ਼ੀਆਂ ਦੇ ਵਿੱਚ ਤੜਕੇ ਵਾਸਤੇ ਤੇਲ ਘਿਓ ਪਾਉਂਦੇ ਹਾਂ। ਤੁਸੀਂ ਕੋਈ ਵੀ ਘਿਓ ਤੇਲ ਪਾ ਸਕਦੇ ਹੋ। ਤੇ ਇੱਕ ਚਮਚਾ ਮੈਂ ਪਾਤਾ ਜੀਰੇ ਦਾ, ਕਾਲਾ ਬਿਲਕੁਲ ਨਹੀਂ ਕਰਨਾ, ਹਲਕਾ ਜਿਹਾ ਬਰਾਊਨ ਹੀ ਆ ਜੀਰਾ ਆਪਣਾ। ਤੇ ਹੁਣ ਆਪਾਂ ਸਾਰੀਆਂ ਟਿੰਡੀਆਂ ਚੱਕ ਕੇ ਇਹਦੇ ਵਿੱਚ ਪਾ ਦੇਣੀਆਂ ਨੇ। ਕੋਈ ਆਪਾਂ ਇਹਨੂੰ ਇਹ ਨਹੀਂ ਦੇਖਣਾ ਵੀ ਮਸਾਲੇ ਵਾਲਾ ਪਾਸਾ ਪੈਂਦਾ ਜਾਂ ਜਿਹੜਾ ਮਰਜ਼ੀ ਜਿਵੇਂ ਮਰਜ਼ੀ ਪਾ ਦਿਓ ਤੁਸੀਂ, ਬਿਲਕੁਲ ਵੀ ਮਸਾਲਾ ਜਿਹੜਾ ਟਿੰਡੀਆਂ ਦੇ ਵਿੱਚੋਂ ਬਾਹਰ ਨਹੀਂ ਆਊਗਾ। ਆਪਾਂ ਲਿਆ ਜੀ ਖੁਰਚਣਾ ਤੇ ਇਹਦੇ ਨਾਲ ਆਪਾਂ ਇਹਨੂੰ ਬਿਲਕੁਲ ਹਲਕਾ ਹਲਕਾ ਹਿਲਾ ਦੇਣਾ। ਮੈਂ ਜਦੋਂ ਟਿੰਡੀਆਂ ਪਾਈਆਂ ਸੀ ਉਦੋਂ ਮੈਂ ਢੱਕ ਕੇ ਰੱਖਤੀਆਂ ਸੀ 2 ਮਿੰਟ। ਤੁਸੀਂ ਇਹਨੂੰ ਬਿਲਕੁਲ ਨਹੀਂ ਹਿਲਾਉਣਾ ਜਦੋਂ ਤੁਸੀਂ ਪਾਓਗੇ, ਤੇ ਅੱਗ ਤੁਸੀਂ ਬਹੁਤੀ ਤੇਜ਼ ਨਹੀਂ ਰੱਖਣੀ। 2 ਮਿੰਟਾਂ ਤੋਂ ਬਾਅਦ ਮੈਂ ਟਿੰਡੀਆਂ ਹਿਲਾਈਆਂ ਸੀ, ਉਹ ਵੀਡੀਓ ਦੇ ਵਿੱਚ ਰਿਕਾਰਡ ਨਹੀਂ ਹੋਇਆ। ਲਓ ਜੀ, 2 ਕੁ ਮਿੰਟਾਂ ਬਾਅਦ ਆਪਾਂ ਫੇਰ ਹਿਲਾ ਲਿਆ, ਸਾਰੀਆਂ ਨੇ ਜਿਹੜੀਆਂ ਟਿੰਡੀਆਂ ਨੇ ਤੇਲ ਛੱਡਤਾ। ਨਾ ਇਹ ਥੱਲੇ ਲੱਗਦੀਆਂ ਨੇ, ਨਾ ਇਹਦੇ 'ਚ ਕੋਈ ਟੁੱਟਣ ਦਾ ਖਤਰਾ। ਬਹੁਤ ਸੌਖੀ ਰੈਸਪੀ ਹੈ, ਇੱਕ ਵਾਰੀ ਤੁਸੀਂ ਬਣਾ ਕੇ ਦੇਖਿਓ। ਜਿਹੜੇ ਨਹੀਂ ਖਾਂਦੇ ਉਹ ਵੀ ਖਾਂਦੇ ਨੇ, ਇਹ ਇੰਨੀ ਕੁ ਸਵਾਦ ਬਣਦੀ ਆ ਸਬਜ਼ੀ। ਜਦੋਂ ਤੱਕ ਆਪਣੀਆਂ ਟਿੰਡੀਆਂ ਪੱਕਦੀਆਂ ਨੇ ਤੇ ਇੱਧਰ ਜਿਹੜਾ ਬਚਿਆ ਹੋਇਆ ਮਸਾਲਾ ਇਹਦੇ ਵਿੱਚ ਆਪਾਂ ਕੱਟ ਲਾਂਗੇ ਜੀ ਇੱਕ ਟਮਾਟਰ। ਸਾਰੇ ਬੀਜ ਆ ਜਿਹੜੇ ਮੈਂ ਇਹਦੇ ਬਾਹਰ ਕੱਢ ਤੇ। ਬਿਲਕੁਲ ਬਰੀਕ ਬਰੀਕ ਕੱਟ ਕੇ ਪਾ ਦਾਂਗੇ। ਤੁਸੀਂ ਚਾਹੋ ਤਾਂ ਮਸਾਲੇ ਦੇ ਵਿੱਚ ਵੀ ਪਾ ਸਕਦੇ ਹੋ, ਜਦੋਂ ਪਹਿਲਾਂ ਆਪਾਂ ਮਸਾਲਾ ਕੁੱਟਿਆ ਸੀ, ਪਰ ਮੈਂ ਉਦੋਂ ਨਹੀਂ ਪਾਇਆ, ਮੈਂ ਕਿਹਾ ਵੀ ਬਾਅਦ ਚੋਂ ਪਾ ਦਾਂਗੇ। ਲਓ ਜੀ, ਸਾਰਾ ਜਿਹੜਾ ਟਾਈਮ ਆ ਇਹ ਆਪਣੀਆਂ ਟਿੰਡੀਆਂ ਨੂੰ ਭੁੱਜਦੀਆਂ ਨੂੰ 4 ਕੁ ਮਿੰਟ ਹੋਏ ਨੇ ਤੇ ਆਪਾਂ ਇਹਨੂੰ ਦੁਬਾਰੇ ਹਿਲਾ ਦਿੰਦੇ ਹਾਂ ਵਿਚਾਲੇ ਜਗ੍ਹਾ ਕਰਕੇ। ਇੱਥੇ ਆਪਾਂ ਪਾ ਦਾਂਗੇ ਜੀ ਸਾਰਾ ਮਸਾਲਾ ਜਿਹੜਾ ਆਪਣਾ ਬਚਿਆ ਹੋਇਆ ਤੇ ਟਮਾਟਰ ਹੈ, ਵਿਚਾਲੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਾ ਦੇਣਾ। ਪਾਣੀ ਦੀ ਬਿਲਕੁਲ ਵੀ ਬੂੰਦ ਵੀ ਨਹੀਂ ਪਾਉਣੀ। ਜੇ ਕਈ ਵਾਰੀ ਹੁੰਦਾ ਵੀ ਤੁਹਾਡੀਆਂ ਟਿੰਡੀਆਂ ਨੇ ਜਿਹੜੀਆਂ ਥੱਲੇ ਲੱਗਦੀਆਂ ਨੇ, ਤਾਂ ਤੁਸੀਂ ਇਹਦੇ 'ਚ ਛਿੱਟਾ ਦੇ ਸਕਦੇ ਹੋ ਪਾਣੀ ਦਾ। ਇਕੱਠਾ ਪਾਣੀ ਨਾ ਪਾਇਓ, ਸਿਰਫ ਚਾਰ ਚੁਫੇਰੇ ਤੁਸੀਂ ਛਿੱਟਾ ਦੇ ਦੇਣਾ ਪਾਣੀ ਦਾ ਤੇ ਬਿਲਕੁਲ ਵੀ ਇਹਨੂੰ ਹਿਲਾਉਣਾ ਨਹੀਂ ਹੈ। ਮਸਾਲੇ ਨੂੰ ਵੀ ਆਪਾਂ ਬਿਲਕੁਲ ਨਹੀਂ ਹਿਲਾਉਣਾ, ਆਪਾਂ ਇਸੇ ਤਰੀਕੇ ਨਾਲ ਇਹਨੂੰ ਢੱਕ ਕੇ ਰੱਖ ਦਾਂਗੇ। ਮੀਡੀਅਮ ਅੱਗ ਤੇ ਬਣਾਉਣੀ ਆ, ਬਹੁਤੀ ਅੱਗ ਜਿਹੜੀ ਤੁਸੀਂ ਤੇਜ਼ ਨਹੀਂ ਰੱਖਣੀ। ਇਹ ਟਿੰਡੀਆਂ ਤਾਜ਼ੀਆਂ ਸੀ, ਸੋ ਇਹਨਾਂ ਨੇ ਥੋੜ੍ਹਾ ਜਿਹਾ ਪਾਣੀ ਵੀ ਛੱਡਿਆ ਸੀ, ਬਿਲਕੁਲ ਵੀ ਇਹ ਥੱਲੇ ਨਹੀਂ ਲੱਗੀਆਂ। ਲਓ ਜੀ, 2 ਮਿੰਟ ਹੋ ਗਏ ਸੀ ਮਸਾਲਾ ਪਾਏ ਨੂੰ। ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤਾਂ ਕਿ ਸਾਰਾ ਮਸਾਲਾ ਇੱਕੋ ਜਿਹਾ ਭੁੱਜੇ। ਬਿਲਕੁਲ ਵੀ ਮਸਾਲਾ ਕੱਚਾ ਨਹੀਂ ਰਹਿੰਦਾ। ਇਹ ਨਹੀਂ ਹੈਗਾ ਵੀ ਆਪਾਂ ਮਸਾਲਾ ਜਿਹੜਾ ਪਿੱਛੋਂ ਪਾਇਆ ਉਹ ਕੱਚਾ ਰਹਿ ਜਾਊਗਾ।
ਤੁਸੀਂ ਦੇਖ ਸਕਦੇ ਹੋ, ਬਸ ਇੰਨੀ ਕੁ ਅੱਗ ਰੱਖਣੀ ਆ, ਨਾ ਜ਼ਿਆਦੇ ਨਾ ਬਹੁਤੀ ਥੋੜ੍ਹੀ, ਕਿਉਂਕਿ ਸਬਜ਼ੀ ਆ ਜਿਹੜੀ ਭੁੱਜਣੀ ਵੀ ਚਾਹੀਦੀ ਆ। ਲਓ ਜੀ, 2-3 ਮਿੰਟ ਹੋਰ ਹੋ ਗਏ, ਸਾਰੇ ਮਸਾਲੇ ਨੇ ਜਿਹੜਾ ਤੇਲ ਆ ਛੱਡਤਾ। ਆਪਾਂ ਇਹਨੂੰ ਹਜੇ ਹੋਰ ਪੱਕਣ ਦੇਵਾਂਗੇ। ਬਿਲਕੁਲ ਸਬਜ਼ੀ ਆ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ। ਇਹਨੂੰ ਆਪਾਂ ਦੁਬਾਰਾ ਹਿਲਾ ਦਿੰਨੇ ਆ। ਲਓ ਜੀ, ਇਹਨੂੰ ਆਪਾਂ ਥੱਲੇ ਉਤਾਰ ਲਾਂਗੇ। ਸਾਰੇ ਜਿਹੜੇ ਸਬਜ਼ੀ ਨੂੰ ਟੋਟਲ 10 ਕੁ ਮਿੰਟ ਲੱਗੇ ਨੇ ਬਣਨ ਤੇ। ਸਾਰਾ ਮਸਾਲਾ ਬਹੁਤ ਵਧੀਆ ਭੁੱਜਿਆ ਹੋਇਆ ਤੇ ਕੋਈ ਆਪਣੀ ਸਬਜ਼ੀ ਦੇ ਵਿੱਚ ਬਹੁਤਾ ਤੇਲ ਨਹੀਂ ਹੈਗਾ ਵੀ ਤੇਲ ਤੇਲ ਹੋ ਗਿਆ, ਕਿਉਂਕਿ ਆਪਾਂ ਤੜਕਾ ਬਹੁਤ ਥੋੜ੍ਹਾ ਪਾਇਆ ਸੀ, ਤੇਲ ਬਹੁਤ ਥੋੜ੍ਹਾ ਪਾਇਆ ਸੀ ਜਦੋਂ ਆਪਾਂ ਬਣਾਈ ਸੀ। ਬਹੁਤ ਸੌਖੀ ਆ, ਜ਼ਰੂਰ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਕਿਵੇਂ ਦੀ ਤੁਹਾਡੀ ਜਿਹੜੀ ਰੈਸਪੀ ਆ ਬਣ ਕੇ ਤਿਆਰ ਹੋਈ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਆਪਣੇ ਘਰੇ ਸਾਫ਼ ਸੁਥਰਾ ਬਣਾਇਆ ਕਰੋ, ਨਵੀਆਂ ਨਵੀਆਂ ਚੀਜ਼ਾਂ ਜ਼ਰੂਰ ਟਰਾਈ ਕਰਿਆ ਕਰੋ, ਬਹੁਤਾ ਟਾਈਮ ਨਹੀਂ ਲੱਗਦਾ ਤੇ ਥੋੜ੍ਹੇ ਜਿਹੇ ਫਰਕ ਨਾਲ ਹੀ ਜਿਹੜਾ ਸਵਾਦ ਆ ਸਬਜ਼ੀ ਦਾ, ਕਿਸੇ ਵੀ ਰੈਸਪੀ ਦਾ, ਉਹ ਚੇਂਜ ਹੋ ਜਾਂਦਾ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਧਿਆਨ ਰੱਖਣਾ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।